ਕੁੜੀਆਂ ਨੂੰ, ਨਵੀਆਂ ਜਵਾਨੀ ਵਾਲੇ, ਉਹਨਾਂ ਨੂੰ ਪ੍ਰੋਬਲਮ ਨੇ, PCOD ਵਰਗੀਆਂ ਪ੍ਰੋਬਲਮਸ ਆਉਂਦੀਆਂ ਨੇ ਤੇ ਬੰਦੇ ਜਿਹੜੇ ਮੁੰਡਿਆਂ ਦੇ ਕੱਦ ਛੋਟੇ ਛੋਟੇ ਰਹੀ ਜਾਂਦੇ, ਕਿੱਥੇ 6.5 6 ਫੁੱਟ ਦੇ ਜਵਾਨ ਪੈਦਾ ਹੁੰਦੇ ਸੀ। ਆਂਢੀ ਗੁਆਂਢੀ ਤਾਂ ਕਹਿੰਦੇ ਹੀ ਨੇ ਵੀ ਕਿੱਥੇ ਤੁਸੀਂ ਵੀ ਇੱਕ ਵਧੀਆ MNC 'ਚ ਜੌਬ ਕਰਦੇ ਕਰਾਉਂਦੇ ਛੱਡ ਕੇ ਤੇ ਆ ਕੇ ਆਹ ਕੰਮਾਂ 'ਚ ਪੈ ਗਏ ਹੋ। ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ JAIRAJ SINGH ਹੈ ਜੀ ਐਂਡ ਮੈਂ Green India Organics ਦਾ ਮਾਲਕ ਹਾਂ। ਨਾਲ ਮੇਰਾ ਛੋਟਾ ਬ੍ਰਦਰ ਹੈ ਜਿਹੜਾ ਇਹ ਵੀ ਨਾਲ ਹੀ ਕੰਮ ਕਰਦਾ ਜੀ ਸਾਡੇ। ਮੈਂ ਖਾਸ ਲੁਧਿਆਣੇ ਦਾ ਹੀ ਰਹਿਣ ਵਾਲਾ ਜੀ। ਵੈਸੇ ਉੱਦਾਂ ਮੈਂ 5 ਸਾਲ ਪਹਿਲਾਂ ਜੌਬ ਕੀਤੀ MNC ਦੇ ਵਿੱਚ। ਉਹ ਹਾਂਜੀ, MNC Delhi Gurgaon, ਮੈਂ ਉੱਥੇ ਰਹਿੰਦਾ ਰਿਹਾ। ਉਹ ਮੈਂ ਛੱਡ ਕੇ ਫਿਰ ਮੈਂ ਵਾਪਸ ਆਪਣੇ ਕਿੱਤੇ ਵੱਲ, ਖੇਤੀ ਵੱਲ ਮੁੜਿਆ ਤੇ ਆਣ ਕੇ ਮੈਂ ਹੁਣ organicfarming ਨੂੰ ਪ੍ਰਮੋਟ ਕਰਦਾ ਵਾਂ। ਨਾਲੇ ਮੈਂ ਲੋਕਾਂ ਨੂੰ ਕੈਮੀਕਲ, ਯੂਰੀਆ, DAP ਇਹਨਾਂ ਤੋਂ ਦੂਰ ਰੱਖਣ ਲਈ ਜਿੰਨਾ ਹੋ ਸਕੇ ਇਹਦਾ ਅਸਲ ਨਸਲ ਫਸਲ ਦਾ ਅਸੀਂ ਨਾਅਰਾ ਲਾਉਂਦੇ ਹਾਂ ਲੋਕਾਂ ਦੇ ਅੱਗੇ ਵੀ ਜਿੰਨਾ ਆਰਗੈਨਿਕ ਖੇਤੀ ਵੱਲ ਵਧਿਆ ਜਾ ਸਕਦਾ ਹੈ, ਸਰੀਰਾਂ ਨੂੰ ਬਚਾਇਆ ਜਾ ਸਕਦਾ ਉਹਨਾਂ ਚੀਜ਼ਾਂ ਲਈ।
ਨਹੀਂ ਤੇ ਉਹ ਜੌਬ ਕਿਉਂ ਛੱਡਣ ਦਾ?
ਜੌਬ ਛੱਡਣ ਦਾ ਕਾਰਨ ਇਹ ਸੀ ਮੇਨ ਵੀ ਮੈਂ 5-7 ਸਾਲ ਜਦੋਂ ਜੌਬ ਕੀਤੀ, ਮੈਂ ਪੂਰਾ ਇੰਡੀਆ ਟਰੈਵਲ ਕੀਤਾ ਐਂਡ ਇੰਡੀਆ ਟਰੈਵਲ ਕਰਨ ਤੋਂ ਬਾਅਦ ਇਹ ਪਤਾ ਲੱਗਾ ਵੀ ਸਾਰੀ ਖੇਤੀ ਜਿਹੜੀ ਹੈ ਵੀ ਪੰਜਾਬ ਦਾ ਕਿੱਤਾ ਖੇਤੀ ਹੋਣ ਦੇ ਬਾਵਜੂਦ ਉਹ ਆਪ ਖੇਤੀ 'ਚ ਪਿੱਛੇ ਰਹਿ ਰਿਹਾ। ਪੂਰਾ ਤਾਮਿਲਨਾਡੂ, ਮਹਾਰਾਸ਼ਟਰਾ, ਆਪਣਾ ਤੇਲਗੂ, ਇਹ ਸਾਰੀ ਜਿਹੜਾ ਸਾਊਥ ਵਾਲਾ ਏਰੀਆ, ਜਿੰਨੀ organicfarming ਇਹ ਕਰਦੇ ਨੇ ਤਾਂ ਜਿੰਨੀ ਇਹ ਪ੍ਰਮੋਟ ਕਰ ਰਹੇ ਨੇ, ਆਪਣਾ ਪੰਜਾਬ ਦਾ ਕਿੱਤਾ ਇਹਨਾਂ ਚੀਜ਼ਾਂ 'ਚ ਕਿਉਂ ਪਿੱਛੇ ਰਹਿ ਰਿਹਾ? ਜਦ ਕਿ ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲਾ ਸੂਬਾ ਆਪ ਨਸ਼ਿਆਂ ਦੇ ਉਹਨਾਂ ਦੇ ਵਿੱਚ ਡੁੱਬੀ ਜਾਂਦਾ, ਕੈਮੀਕਲ ਦੇ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਖਰਾਬ ਹੋਣ ਡਈਆਂ ਨੇ, ਜਿਹਦੇ ਵਿੱਚ ਵੀ ਤੁਸੀਂ ਲਾ ਲਓ ਵੀ ਆਹ ਕੈਂਸਰ ਵਰਗੀਆਂ ਟ੍ਰੇਨਾਂ ਇੱਥੋਂ ਪੰਜਾਬ 'ਚੋਂ ਚੱਲਦੀਆਂ ਨੇ, ਜਿਨ੍ਹਾਂ ਦੇ ਕਰਕੇ ਸਾਰਾ ਪੰਜਾਬ ਦਾ ਨਾਸ ਕੱਢੀ ਜਾਂਦੇ ਨੇ। ਤੇ ਮੈਂ ਆਉਂਦਿਆਂ ਸਾਰ ਪਹਿਲਾ ਪ੍ਰੋਡਕਟ ਜਿਹੜਾ ਮੈਂ ਮਾਰਕੀਟ 'ਚ ਆਪਦਾ ਕੱਢਿਆ, ਉਹ ਮੈਂ ਕੱਢੇ ਮੈਨਿਓਰ ਦੇ ਤੌਰ ਤੇ ਵੀ ਤੁਸੀਂ ਪਹਿਲਾਂ ਯੂਰੀਆ DAP ਬੰਦ ਕਰੋ, ਆਰਗੈਨਿਕ Vermicompost ਪਾਓ ਤਾਂ ਕਿ ਤੁਹਾਡੀ ਫਸਲ ਜਿਹੜੀ ਹੈ ਸਹੀ ਹੋਣੀ ਸ਼ੁਰੂ ਹੋਵੇ, ਬਿਨਾਂ ਕੈਮੀਕਲ ਦੇ ਹੋਵੇ ਤੇ ਤੁਹਾਡੇ ਸਰੀਰਾਂ ਨੂੰ ਚੰਗੀ ਕੋਈ ਖੁਰਾਕ ਮਿਲੇ ਬੰਦੇ ਦੇ। ਕਿਉਂਕਿ ਬੰਦੇ ਕੋਲੇ ਰੋਟੀ, ਕੱਪੜਾ ਇਹ ਚੀਜ਼ਾਂ ਹੈਗੀਆਂ ਨੇ, ਮਕਾਨ, ਰੋਟੀ, ਕੱਪੜਾ, ਪਰ ਸਿਰਫ ਰੋਟੀ ਵਧੀਆ ਨਹੀਂ ਹੈਗੀ। ਬੰਦਾ ਮਕਾਨ ਵੀ ਵਧੀਆ ਪਾ ਲੈਂਦਾ ਹੈ, ਕੱਪੜਾ ਵੀ ਵਧੀਆ ਪਾ ਲੈਂਦਾ ਹੈ, ਪਰ ਰੋਟੀ ਚੱਜ ਦੀ ਨਹੀਂ ਉਹਨੂੰ ਮਿਲਦੀ ਗੀ। ਰੋਟੀ ਚੱਜ ਦੀ ਕਿੱਥੋਂ ਮਿਲੇਗੀ ਜਦੋਂ ਤੱਕ ਕੈਮੀਕਲ ਵਾਲੇ ਚੀਜ਼ਾਂ, ਨੌਨ ਵੈਜ ਵੀ ਅੱਜ ਕੱਲ੍ਹ ਤਾਂ ਚਿਕਨ ਵੀ ਉਹਨਾਂ ਦੇ ਵੀ ਟੀਕੇ ਲਾ ਲਾ ਕੇ ਹਾਰਮੋਨਲ ਚੇਂਜਸ ਆਉਂਦੇ ਨੇ। ਕੁੜੀਆਂ ਨੂੰ, ਨਵੀਆਂ ਜਵਾਨੀ ਵਾਲੇ, ਉਹਨਾਂ ਨੂੰ ਪ੍ਰੋਬਲਮ ਨੇ, PCOD ਵਰਗੀਆਂ ਪ੍ਰੋਬਲਮਸ ਆਉਂਦੀਆਂ ਨੇ ਤੇ ਬੰਦੇ ਜਿਹੜੇ ਮੁੰਡਿਆਂ ਦੇ ਕੱਦ ਛੋਟੇ ਛੋਟੇ ਰਹੀ ਜਾਂਦੇ, ਕਿੱਥੇ 6.5 6 ਫੁੱਟ ਦੇ ਜਵਾਨ ਪੈਦਾ ਹੁੰਦੇ ਸੀ, ਹੁਣ ਕੱਦ ਰਹਿ ਗਏ ਸਾਰੇ 5 ਫੁੱਟ 7 ਇੰਚ, 5 ਫੁੱਟ 8 ਇੰਚ, ਇੱਥੋਂ ਉੱਤੇ ਗਾਂਹ ਕੋਈ ਵੱਧਦਾ ਨਹੀਂ ਗਾ। ਤੇ ਜੇ 12ਵੀਂ ਦੇ ਜਵਾਕਾਂ ਨੂੰ ਵੇਖੀਏ, ਉਹਨਾਂ ਵਿਚਾਰੇ ਸ਼ਕਲ ਦੇਖ ਕੇ ਲੱਗਦਾ ਵੀ ਅਜੇ 7ਵੀਂ 8ਵੀਂ ਚ ਹੋਣੇ ਨੇ ਕਿਤੇ, ਜਦ ਕਿ ਅਸੀਂ ਪੜ੍ਹਦੇ ਜਦੋਂ 12ਵੀਂ, ਸਾਨੂੰ ਦੇਖ ਪਤਾ ਮੂੰਹ ਤੇ ਦਾੜ੍ਹੀਆਂ ਹੁੰਦੇ, ਪਤਾ ਲੱਗਦਾ ਸੀਗਾ ਵੀ ਮੁੰਡੇ ਵੱਡੇ ਹੋ ਰਹੇ ਨੇ, ਵੀ ਕੱਦ ਕਾਠੀ ਹੁੰਦੀ ਸੀ, ਸਰੀਰ 'ਚ ਜਾਨ ਨਜ਼ਰ ਆਉਂਦੀ।
ਇਸ ਲਈ ਮੇਰਾ ਮੇਨ ਕਾਰਨ ਆ ਵੀ ਮੈਂ ਜੌਬ ਛੱਡ ਕੇ ਇੱਧਰ ਆਇਆ ਵਾਂ, ਵੀ ਘੁੰਮਣ ਤੋਂ ਬਾਅਦ ਪਤਾ ਲੱਗਿਆ ਵੀ ਨਹੀਂ, ਆਪਣੇ ਲੋਕਾਂ ਨੂੰ ਇਸ ਚੀਜ਼ 'ਚ ਜਾਗਰੂਕ ਕਰਨ ਦੀ ਬਹੁਤ ਜ਼ਰੂਰਤ ਆ। ਜੇ ਤਾਂ ਜਾਗਣਗੇ, ਅਗਰ ਜਾਗਦੇ ਜਾਗਦੇ ਹਜੇ ਵੀ 5-7 ਸਾਲ ਫਿਰ ਵੀ ਇਹਨਾਂ ਲੱਗ ਜਾਣੇ ਨੇ, ਵੀ ਜੇ ਹੁਣ ਸਮਝਣਾ ਸ਼ੁਰੂ ਕਰਨਗੇ ਤਾਂ ਜਾ ਕੇ ਵਾਰੀ ਆਏਗੀ, ਨਹੀਂ ਤਾਂ ਆਉਣ ਵਾਲੇ 10 ਸਾਲਾਂ 'ਚ ਮੈਨੂੰ ਲੱਗਦਾ ਪੰਜਾਬ 'ਚੋਂ ਖੇਤੀ ਖਤਮ ਹੋ ਜਾਏਗੀ ਜਿਸ ਹਿਸਾਬ ਦਾ ਚੱਲ ਰਿਹਾ। ਹਾਈਬ੍ਰਿਡ ਬੀਜ ਯੂਜ਼ ਕਰਦੇ ਨੇ, ਦੇਸੀ ਬੀਜ ਭੁੱਲ ਗਏ ਸਾਰੇ। ਬਾਕੀ ਰਹਿ ਗਈ ਰਹਿੰਦੀ ਖੁੰਦੀ ਕਸਰ ਆ ਬਰਗਰਾਂ ਨੂਡਲਾਂ ਨੇ ਕੱਢ ਦਿੱਤੀ ਹੈ, ਠੀਕ ਹੈ ਕਿ ਨਹੀਂ? ਇਸ ਲਈ ਮੇਨ ਕਾਰਨ ਇਹੀ ਸੀਗਾ ਵੀ ਮੈਂ ਜੌਬ ਛੱਡ ਕੇ ਇਹਦੇ ਵੱਲ ਵਾਪਸ ਮੁੜਿਆ ਵਾਂ, ਵੀ ਆ ਕੇ ਆਪਣੇ ਲੋਕਾਂ ਨੂੰ ਚੰਗੇ ਰਾਹ ਤੇ ਪਾਈਏ, ਨਾਲੇ ਦੁਨੀਆ ਨੂੰ ਚੰਗੀ ਨਸੀਹਤ ਦਈਏ, ਨਾਲੇ ਚੰਗਾ ਖਾਣ ਪੀਣ ਰੱਖੀਏ।
ਕਿੰਨੇ ਕੁ ਤੋਂ ਸ਼ੁਰੂ ਕੀਤਾ ਸੀ, ਕਿੰਨੀ ਕੁ ਇਨਵੈਸਟਮੈਂਟ ਕੀਤੀ ਤੁਸੀਂ ਪਹਿਲਾਂ?
ਇਨਵੈਸਟਮੈਂਟ ਦਾ ਹੀ ਦੇਖੋ, ਪਹਿਲਾਂ ਜਿਹੜੀ ਸਟਾਰਟਿੰਗ ਹੈ ਉਹ ਤਾਂ ਮੈਂ ਘਰੋਂ ਹੀ ਆਪਦੇ ਕੀਤਾ, ਵੀ ਮੈਂ ਆਪਦੇ ਛੱਤ ਦੇ ਉੱਤੇ ਪਹਿਲਾਂ ਮੈਂ ਟੈਰਸ ਗਾਰਡਨਿੰਗ ਕਰਨੀ ਸ਼ੁਰੂ ਕੀਤੀ।
ਅੱਛਾ।
ਹੌਲੀ ਹੌਲੀ ਮੇਰਾ ਉਹਦੇ ਚੋਂ ਇੰਟਰਸਟ ਬਣਿਆ, ਫਿਰ ਮੈਂ ਜਾ ਕੇ ਆਪਦਾ ਜਿਹੜਾ ਇਨਵੈਸਟਮੈਂਟ ਆ ਵੀ ਇਹ 2.5-3 ਲੱਖ ਰੁਪਈਆ ਮੈਂ ਪਹਿਲੀ ਵਾਰੀ ਲਾਇਆ। ਜ਼ਮੀਨ ਚਲੋ ਹੈਗੀ ਸੀ ਥੋੜ੍ਹੀ ਬਹੁਤ, ਉਹਦੇ ਤੇ ਫਿਰ ਇਨਵੈਸਟਮੈਂਟ ਇੱਦਾਂ ਵੀ ਗੋਹੇ ਦੀ ਤੇ ਆਹ ਸਭ। ਪਹਿਲਾਂ ਮੈਨਿਓਰ ਦਾ ਕੰਮ ਸ਼ੁਰੂ ਕੀਤਾ, ਜਿਵੇਂ ਇਹ ਵਰਮੀ ਕੰਪੋਸਟ ਦਾ ਪਲਾਂਟ ਮੈਂ ਆਪਣਾ ਸੈਟਅਪ ਕੀਤਾ। ਨਾਲ ਨਾਲ ਹੁਣ ਮੈਂ ਆਰਗੈਨਿਕ ਖੇਤੀ ਕਰਦਾ ਵਾਂ, ਬਟ ਉਹਦੀ ਅਜੇ 2 ਸਾਲ ਹੋਏ ਨੇ, ਅਜੇ ਸਰਟੀਫਿਕੇਸ਼ਨ ਪੈਂਡਿੰਗ ਹੈ। 3 ਸਾਲ ਲੱਗਦੇ ਆ ਆਰਗੈਨਿਕ ਫਾਰਮਿੰਗ ਹੋਣ, ਉਹ ਸਰਟੀਫਿਕੇਸ਼ਨ ਹੋਣ ਨੂੰ। ਤੋਂ 3 ਸਾਲ ਬਾਅਦ ਅਸੀਂ ਆਪਣੇ ਹੋਰ ਵੀ ਪ੍ਰੋਡਕਟ ਲਾਂਚ ਕਰਾਂਗੇ, ਵੀ ਲੋਕਾਂ ਨੂੰ ਵਧੀਆ ਚੀਜ਼ਾਂ ਦੇਵਾਂਗੇ। ਬਟ ਅਜੇ ਸਿਰਫ ਮੈਨਿਓਰ ਦੇ ਵਿੱਚ ਹੀ ਅਸੀਂ ਡੀਲ ਕਰਦੇ ਹਾਂ, ਜਿਹਦੇ 'ਚ ਵਰਮੀ ਕੰਪੋਸਟ ਹੈ। ਬਾਕੀ ਆਉਣ ਵਾਲੇ 1-1.5 ਮਹੀਨੇ ਦੇ ਅੰਦਰ ਅੰਦਰ ਮੈਂ ਆਪਣਾ ਵਰਮੀ ਵਾਸ਼ ਵੀ ਕੱਢ ਰਿਹਾ ਵਾਂ। ਉਹ ਵਰਮੀ ਵਾਸ਼ ਇੱਦਾਂ ਵੀ ਆਰਗੈਨਿਕ ਸਪਰੇਅ ਹੈ, ਐਂਡ ਅਸੀਂ ਸਾਰੇ ਉਹਦੇ ਟੈਸਟ ਵਗੈਰਾ ਹੋ ਚੁੱਕੇ ਆਲਰੇਡੀ, ਮਤਲਬ ਸਰਟੀਫਿਕੇਸ਼ਨ ਹੋ ਚੁੱਕੇ ਨੇ, ਬਸ ਉਹਦੀ ਐਗਰੀਗੇਸ਼ਨ ਰਹਿੰਦੀ ਸੀ। ਉਹ ਥੋੜ੍ਹੇ ਟਾਈਮ ਦੇ ਵਿੱਚ ਜਿੱਦਾਂ ਹੀ ਆ ਜਾਏਗੀ, ਉਸ ਤੋਂ ਬਾਅਦ ਉਹ ਵੀ ਪ੍ਰੋਡਕਟ ਲਾਂਚ ਕਰਾਂਗੇ।
ਘਰਦਿਆਂ ਨੇ ਨੀ ਕਿਹਾ ਵੀ ਚੰਗੀ ਭਲੀ ਤਨਖਾਹ ਛੱਡ ਕੇ ਇੱਧਰ ਗੋਹੇ 'ਚ ਮੱਤਾਂ ਮਾਰ ਰਿਹਾ?
ਮੈਂ 1.5 ਲੱਖ ਰੁਪਈਆ ਮੇਰੀ ਤਨਖਾਹ ਸੀ। ਘਰਦਿਆਂ ਨੇ ਪਹਿਲਾਂ ਤਾਂ ਮੈਨੂੰ ਕਹਿੰਦੇ ਹੀ ਸੀਗੇ ਵੀ ਜਦੋਂ ਮੈਂ ਕਿਹਾ ਵੀ ਮੇਰਾ ਨਹੀਂ ਦਿਲ ਲੱਗਦਾ, ਵੀ ਮੈਂ ਵਾਪਸ ਆਉਣਾ, ਬਟ ਉਦੋਂ ਬਾਅਦ ਫਿਰ ਇੱਕ ਟਾਈਮ ਆਇਆ ਘਰਦਿਆਂ ਨੂੰ ਜਦੋਂ ਸਮਝ ਆਈ ਵੀ ਨਹੀਂ ਉੱਥੇ ਰਹਿ ਰਹਿ ਕੇ, ਕਿਉਂਕਿ ਨਾਈਟ ਸ਼ਿਫਟਾਂ ਕਰਨੀਆਂ ਪੈਂਦੀਆਂ ਸੀ ਉੱਥੇ, ਜਿਵੇਂ US model company ਸੀ ਤੇ ਨਾਈਟ 'ਚ ਦੀਆਂ ਸ਼ਿਫਟਾਂ ਰਹਿੰਦੀਆਂ ਸੀ। ਨਾਈਟ ਸ਼ਿਫਟਾਂ ਕਰ ਕਰਕੇ ਜਦੋਂ ਛੁੱਟੀਆਂ 'ਚ ਘਰੇ ਆਉਣਾ, ਮੈਂ ਸਾਰਾ ਦਿਨ ਸੁੱਤਾ ਰਹਿਣਾ, ਰਾਤ ਨੂੰ ਜਾਗਣਾ, ਇਸ ਕਰਕੇ ਘਰ ਦੇ ਦੁਖੀ ਹੋਣ ਲੱਗੇ। ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਇਹ ਤਾਂ ਲਾਈਫ ਸਟਾਈਲ ਹੀ ਗਲਤ ਹੈ, ਵੀ ਜੇ ਤੁਸੀਂ ਜੀਣਾ ਹੀ ਹੈ ਘੱਟੋ ਘੱਟ ਲਾਈਫ ਸਟਾਈਲ ਸਹੀ ਹੋਣਾ ਚਾਹੀਦਾ। ਜੌਬ ਕਰਨੀ ਜੌਬ ਕਰ ਲਓ, ਪਰ ਲਾਈਫ ਸਟਾਈਲ ਸਹੀ ਹੋਣਾ ਚਾਹੀਦਾ ਵਾ। ਇਸ ਲਈ ਫਿਰ ਇਹਨਾਂ ਨੇ ਮੇਰੀ ਸਪੋਰਟ ਪੂਰੀ ਦੱਬ ਕੇ ਕੀਤੀ ਵੀ ਤੂੰ ਕੋਈ ਗੱਲ ਨਹੀਂ, ਆ ਜਾ, ਅਸੀਂ ਆਪਣੇ ਆਪ ਦੇਖ ਲਾਂਗੇ। ਤੇ ਆਉਂਦਿਆਂ ਨੂੰ ਫਿਰ ਅਗਲਿਆਂ ਨੇ ਮੇਰੀ ਸਪੋਰਟ ਕੀਤੀ, ਨਾਲੇ ਮੈਨੂੰ ਕੰਮ ਦੇ ਵਿੱਚ ਵੀ ਹੈਲਪ ਕਰਾਈ। ਹੁਣ ਅੱਜ ਦੀ ਡੇਟ 'ਚ ਵੈਸੇ ਮੇਰੇ ਫਾਦਰ ਸਾਹਿਬ ਆਪਣਾ ਕੰਮ ਕਰਦੇ ਆ, ਸਾਡਾ ਫਾਸਟਵੇ ਦਾ ਤੇ ਹੋਰ ਕੱਪੜਿਆਂ ਦਾ ਕੰਮ ਆ ਦੂਜਾ।
ਅੱਛਾ ਜੀ।
ਹਾਂਜੀ, ਤੇ ਮੇਰੇ ਫਾਦਰ ਨੇ ਫਿਰ ਉਹ ਛੱਡ ਕੇ ਤੇ ਮੇਰੇ ਨਾਲ ਹੁਣ ਇਸ ਕੰਮ ਦੇ ਵਿੱਚ ਆਏ ਨੇ, ਨਾਲੇ ਉਹ ਮੇਰੀ ਵੀ ਹੈਲਪ ਕਰਾਉਂਦੇ, ਨਾਲੇ ਆਪ ਵੀ ਕਰਦੇ ਆ।
ਚਲੋ ਫੈਮਿਲੀ ਦੀ ਤਾਂ ਸਪੋਰਟ ਹੋ ਗਈ, ਆਪਾਂ ਜਿੱਦ ਵੀ ਕਰ ਲਈਏ ਤਾਂ ਵੀ ਪਰਿਵਾਰ ਨੂੰ ਮੰਨਣਾ ਹੀ ਪੈਂਦੀ ਆ ਆਪਦੇ ਪਰਿਵਾਰ ਦੀ ਗੱਲ।
ਹਾਂਜੀ ਹਾਂਜੀ ਹਾਂਜੀ, ਮੰਨਣੀ ਪੈਂਦੀ, ਬਿਲਕੁਲ ਬਿਲਕੁਲ। ਮੈਂ ਸੱਚੀ ਦੱਸਾਂ ਤੇ ਆਪਣੇ ਲੋਕਾਂ ਨੂੰ ਸਮਝਾਉਣਾ ਵੱਧ ਔਖਾ ਹੈ। ਬਗਾਨੇ ਲੋਕਾਂ ਨੂੰ, ਜਿਵੇਂ ਤੁਸੀਂ ਚਲੇ ਜਾਓ ਚੰਡੀਗੜ੍ਹ ਚਲੇ ਜਾਓ, ਉੱਥੇ ਲੋਕਾਂ ਨੂੰ ਸਮਝਾਉਣਾ ਨਹੀਂ ਪੈਂਦਾ। ਲੋਕੀ ਐਜੂਕੇਸ਼ਨ ਜਿਹੜੀ ਹੈ ਬਹੁਤ ਇੰਪੋਰਟੈਂਟ ਚੀਜ਼ ਹੈ ਬੰਦੇ ਦੀ ਜ਼ਿੰਦਗੀ ਦੇ ਵਿੱਚ। ਜੇ ਐਜੂਕੇਸ਼ਨ ਹੋਵੇ ਤੇ ਬੰਦੇ ਨੂੰ ਨਾ ਇੰਨੀਆਂ ਚੀਜ਼ਾਂ ਬਾਰੇ ਵੀ ਇੱਕ ਬੰਦੇ ਨੂੰ 10 ਚੀਜ਼ਾਂ ਦੱਸਣੀਆਂ ਪੈਂਦੀਆਂ ਨੇ, ਇੱਕ ਬੰਦੇ ਨੂੰ ਇੱਕ ਚੀਜ਼ ਦੱਸਣੀ ਪਵੇ, ਜ਼ਮੀਨ ਅਸਮਾਨ ਦਾ ਫਰਕ ਹੋ ਜਾਂਦਾ। ਹੁਣ ਮੈਂ ਆਪਦਾ ਮਾਲ ਚੰਡੀਗੜ੍ਹ ਲੈ ਕੇ ਜਾਵਾਂ, ਮੈਨੂੰ ਪ੍ਰੋਡਕਟ ਨੂੰ ਐਕਸਪਲੇਨ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਕਸਟਮਰ ਆਉਂਦਾ ਹੀ ਸਿੱਧਾ ਕਹਿੰਦਾ 5 ਕਿਲੋ ਦੇ ਦਿਓ, ਸਿੱਧਾ ਕਹਿੰਦਾ 2 ਕਿਲੋ ਦੇ ਦਿਓ। ਐਜੂਕੇਸ਼ਨ, ਕਿਉਂਕਿ ਉਹਨਾਂ ਨੂੰ ਪਤਾ ਆਰਗੈਨਿਕ ਚੀਜ਼ਾਂ ਦਾ, ਆਰਗੈਨਿਕ ਸਬਜ਼ੀਆਂ ਦਾ, ਆਰਗੈਨਿਕ ਫਰੂਟਾਂ ਦਾ, ਆਰਗੈਨਿਕ ਖੇਤੀ ਦਾ ਕੀ ਮਹੱਤਵ ਹੈ, ਇਹ ਉਹ ਚੀਜ਼ਾਂ ਜਾਣਦੇ ਨੇ। ਅਗਲੇ ਇੰਟੀਗ੍ਰੇਟਿਡ ਫੋਰੈਸਟ ਫਾਰਮਿੰਗ ਆ ਪੰਚਕੂਲੇ ਵਰਗੇ ਸ਼ਹਿਰ 'ਚ ਕਰਦੇ ਨੇ, ਜਿਹੜੇ ਆਮ ਦੁਨੀਆ ਨੂੰ ਨਹੀਂ ਨੌਲੇਜ ਹੈਗੀ। ਤੇ ਤੁਸੀਂ ਇਹ ਸਮਝੋ ਵੀ ਜਦੋਂ ਆਂਢੀ ਗੁਆਂਢੀਆਂ ਪਤਾ ਲੱਗਿਆ, ਪਿੰਡ ਵਾਲੇ ਆਪਣੇ ਬੰਦੇ ਹੀ ਨਹੀਂ ਰਾਜੀ ਸੀਗੇ। ਲੜ ਲੜ ਕੇ ਕਿਸੇ ਇੱਕ ਨੂੰ ਕਿਹਾ ਵੀ ਤੂੰ ਘੱਟੋ ਘੱਟ ਜਾਂ ਆਪਦੀ ਸਬਜ਼ੀ ਜਿਹੜੀ ਮਰਲੇ ਦੋ ਮਰਲੇ ਘਰ ਜੋਗੀ ਲਾਉਣਾ, ਉਹਦੇ 'ਚ ਤਾਂ ਪਾਣੀ ਸ਼ੁਰੂ ਕਰ। ਅਗਲਿਆਂ ਨੇ ਉਹ 'ਚ ਪਾਉਣੀ ਸ਼ੁਰੂ ਕੀਤੀ। ਹੁਣ ਜਾ ਕੇ ਕਿਤੇ 1.5-2 ਸਾਲ ਮਗਰੋਂ ਉਹਨਾਂ ਨੂੰ ਹੁਣ ਜਾ ਕੇ ਥੋੜ੍ਹੀ ਜਿਹੀ ਅਕਲ ਆਈ ਹੈ ਵੀ ਮਾੜਾ ਮੋਟਾ ਆਪਦਾ ਕਰਨ ਲੱਗੇ ਨੇ। ਨਹੀਂ ਤਾਂ ਆਂਢੀ ਗੁਆਂਢੀ ਤਾਂ ਕਹਿੰਦੇ ਹੀ ਨੇ ਵੀ ਕਿੱਥੇ ਤੁਸੀਂ ਵੀ ਇੱਕ ਵਧੀਆ MNC 'ਚ ਜੌਬ ਕਰਦੇ ਕਰਾਉਂਦੇ ਛੱਡ ਕੇ ਤੇ ਆ ਕੇ ਆਹ ਕੰਮਾਂ 'ਚ ਪੈ ਗਏ ਹੋ। ਬਟ ਗੱਲ ਇਹ ਹੈ ਵੀ ਹੁਣ ਜਦੋਂ ਤੁਸੀਂ ਦੱਸਣਾ ਹੋਵੇ ਲੋਕਾਂ ਨੂੰ, ਚੰਗੀ ਨਸੀਹਤ ਦੇਣੀ ਹੋਵੇ, ਸਹੀ ਰਾਹ ਤੇ ਪਾਉਣਾ ਹੋਵੇ, ਫਿਰ ਥੋੜ੍ਹਾ ਜਿਹਾ ਤਾਂ ਟਾਈਮ ਬੰਦੇ ਨੂੰ ਹੰਢਾਉਣਾ ਹੀ ਪੈਂਦਾ, ਔਖਾ ਸੌਖਾ ਕੋਈ ਗੱਲ ਨਹੀਂ।
ਕਦੇ ਕਦੇ ਦਿਲ ਨਹੀਂ ਟੁੱਟਦਾ ਵੀ ਹੁਣ ਮੈਂ ਕਿੱਥੇ ਚੰਗਾ ਭਲਾ ਇੰਨਾ ਕਮਾ ਰਿਹਾ ਸੀ ਮਹੀਨੇ ਦਾ 1.5 ਲੱਖ।
ਨਹੀਂ, ਮੌਜ ਮੇਲੇ ਨੂੰ ਸੋਚ ਕੇ ਤਾਂ ਹੁੰਦਾ ਹੀ ਹੈ ਵੀ ਉੱਥੇ ਜਿਹੜਾ ਮੌਜ ਮੇਲਾ ਲੁੱਟੀ ਦਾ ਸੀਗਾ ਵੀ ਘਰੋਂ ਬਾਹਰ ਰਹਿਣਾ, ਦਿੱਲੀ ਰਹਿਣਾ, ਨਾਲੇ ਵਧੀਆ ਤਨਖਾਹ ਆਣੀ, ਖਾਣ ਪੀਣ ਦੀ ਕੋਈ ਟੈਨਸ਼ਨ ਨਹੀਂ, ਇੱਕ ਵਾਰ ਤਾਂ ਹੁੰਦਾ ਹੀ ਹੈ। ਬਟ ਇਹ ਹੈ ਵੀ ਜੇ ਇੱਥੇ ਆਏ ਆ, ਆ ਕੇ ਅਸੀਂ ਆਪਦਾ ਇਹ ਕੰਮ ਕਰਨ ਲੱਗੇ, ਇੱਥੇ ਜੇ ਸਾਡੇ ਕਹੇ ਤੇ ਇੱਕ ਬੰਦਾ ਵੀ ਸੁਧਰ ਜਾਵੇ ਤਾਂ ਸਾਨੂੰ ਲੱਗਦਾ ਵੀ ਵਾਕਈ ਕਿਆ ਗੱਲਬਾਤ ਹੈ ਵੀ ਚਲੋ ਇੱਕ ਨੇ ਤਾਂ ਸੁਣ ਲਈ, ਇੱਕ ਨੇ ਸੁਣੀ, ਇੱਕ ਬੰਦਾ ਤੁਰਿਆ ਤੇ ਗਾਂਹ ਹੋਰ ਵੀ ਅੱਗੇ ਹੌਲੀ ਹੌਲੀ 10 ਹੋ ਜਾਣਗੇ, ਹੌਲੀ ਹੌਲੀ 100 ਹੋ ਜਾਊਗਾ। ਤੇ ਜਿੰਨਾ ਹੋਊਗਾ ਸਾਨੂੰ ਵੀ ਅਸੀਂ ਆਰਗੈਨਿਕ ਖੇਤੀ ਨੂੰ ਪ੍ਰਮੋਟ ਇਸੇ ਕਰਕੇ ਕਰਦੇ ਹਾਂ।
ਹੁਣ ਤੁਸੀਂ ਆਪਦੀ ਤਨਖਾਹ ਜਿੰਨਾ ਕਮਾ ਲੈਂਦੇ ਹੋ ਮਹੀਨੇ ਦਾ?
ਨਹੀਂ, ਅਜੇ ਤਾਂ ਨਹੀਂ ਮੈਂ ਕਮਾ ਲੈਂਦਾ, ਪਰ ਟੀਚਾ ਤੇ ਹੈਗਾ ਵੀ ਉਦੋਂ ਵੱਧ ਹੀ ਕਮਾਵਾਂਗੇ ਹੁਣ ਅੱਗੇ ਜਾ ਕੇ, ਪਰ ਹਜੇ ਤਾਂ ਵੀ ਜਿਵੇਂ ਉਹਨਾਂ ਦਾ ਨਹੀਂ ਹੈਗਾ, ਮਤਲਬ ਟਾਈਮ ਲੱਗੂਗਾ, ਕਿਉਂਕਿ ਹਜੇ ਤਾਂ ਕਿਉਂਕਿ ਆਪਣਾ ਤੁਸੀਂ ਜਦੋਂ ਕੋਈ ਵੀ ਚੀਜ਼ ਆਪਣੀ ਲਾਂਚ ਕਰਦੇ ਹੋ ਜਾਂ ਆਪਣਾ ਪ੍ਰੋਡਕਟ, ਤੁਹਾਨੂੰ ਉਹਦੇ ਲਈ ਸਰਟੀਫਿਕੇਸ਼ਨ ਆ, ਕੰਪਨੀ, ਟ੍ਰੇਡਮਾਰਕ, GST, 3600 ਚੀਜ਼ਾਂ ਨੇ ਜਿਨ੍ਹਾਂ ਦੇ ਪ੍ਰੋਸੈਸ ਦੇ ਵਿੱਚੋਂ ਲੰਘਣਾ ਪੈਂਦਾ, ਸਰਕਾਰੀ ਪ੍ਰੋਸੈਸ ਨੇ, ਉਹਨਾਂ 'ਚ ਲੰਘਦੇ ਲੰਘਦੇ ਕਾਫੀ ਸਮਾਂ ਲੰਘ ਜਾਂਦਾ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਪ੍ਰੋਡਕਟ ਮਾਰਕੀਟ 'ਚ ਲਾਂਚ ਕਰਦੇ ਹੋ, ਫਿਰ ਮਾਰਕੀਟ 'ਚ ਉਹਦੀ ਵੈਲਿਊ ਬਣਨ ਨੂੰ, ਲੋਕਾਂ ਨੂੰ ਨਾਮ ਜਾਣਦੇ ਜਾਣਦੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਹਾਂਜੀ ਇਹ ਚੀਜ਼ ਵਧੀਆ ਬਣਾਉਂਦੇ ਨੇ, ਸਮਾਂ ਲੱਗ ਹੀ ਜਾਂਦਾ। ਸੋ ਕੋਈ ਗੱਲ ਨਹੀਂ, ਥੋੜ੍ਹੇ ਟਾਈਮ ਦੀ ਗੱਲ ਹੈ, ਕੱਢ ਲਾਂਗੇ, ਹੋ ਜਾਏਗਾ ਜਲਦੀ। ਹਾਂਜੀ, ਹੌਸਲੇ ਬੁਲੰਦ ਨੇ, ਇਸ ਲਈ ਕੋਈ ਟੈਨਸ਼ਨ ਨਹੀਂ।
ਨਹੀਂ ਨਹੀਂ, ਵਧੀਆ ਵਧੀਆ ਲੱਗੇ ਰਹੋ, ਬਹੁਤ ਸੋਹਣਾ ਕੰਮ ਕਰਦੇ, ਪੈਕਿੰਗ ਬਹੁਤ ਸੋਹਣੀ ਆ ਤੁਹਾਡੀ।
ਹਾਂਜੀ ਹਾਂਜੀ, ਇਹ ਪੈਕਿੰਗ ਜੀ ਮੇਰੇ ਛੋਟੇ ਬ੍ਰਦਰ ਨੇ ਆਪ ਹੀ ਤਿਆਰ ਕੀਤੀ ਹੈ। ਅਸੀਂ ਬਾਹਰੋਂ ਕੋਈ ਵੀ ਬੰਦਾ ਨਹੀਂ ਹਾਇਰ ਕਰਦੇ।
ਠੀਕ ਹੈ।
ਹਾਂਜੀ, ਈਵਨ ਅਸੀਂ ਸਾਡਾ ਜਿਹੜਾ ਯੂਨਿਟ ਆ, ਫਾਰਮ ਹੈ, ਉਹਦੇ ਤੇ ਵੀ ਅਸੀਂ ਟੋਟਲ ਲੇਬਰ ਜਿਹੜੀ ਹੈ ਸਾਡੀ ਉਹ ਲੇਡੀਜ਼ ਲੇਬਰ ਹੈ ਜੀ। ਅਸੀਂ ਵੂਮਨ ਐਮਪਾਵਰਮੈਂਟ ਨੂੰ ਵੀ ਪੂਰਾ ਪਿੱਛੋਂ ਸਪੋਰਟ ਕਰਦੇ ਹਾਂ ਵੀ ਜਿਹੜੀਆਂ ਬੀਬੀਆਂ ਘਰਾਂ ਰਹਿੰਦੀਆਂ ਨੇ, ਕਿਤੇ ਵੀ ਨਰੇਗਾ ਨਰੂਗਾ ਤੇ ਜਾਂਦੀਆਂ ਨੇ ਰੈਗੂਲਰ, ਅਗਲੇ ਨੂੰ ਉੱਥੋਂ ਵੀ ਕੁਛ ਨਹੀਂ ਬਚਦਾ, ਨਾਲੇ ਘਰ ਵਾਲੇ ਵੈਸੇ ਕੰਮ ਨਹੀਂ ਕਰਦੇ, ਸਾਰਾ ਦਿਨ ਸੱਥ ਤੇ ਬੈਠੇ ਤਾਸ਼ ਹੀ ਕੁੱਟਣੀ ਉਹਨਾਂ ਨੇ, ਤੇ ਬੀਬੀਆਂ ਸਾਰਾ ਦਿਨ ਕੰਮ ਲੱਗਦੀਆਂ। ਇਸ ਲਈ ਅਸੀਂ ਜਿੰਨਾ ਵੂਮਨ ਐਮਪਾਵਰਮੈਂਟ ਨੂੰ ਵੀ ਉਹਨਾਂ ਨੂੰ ਵੀ ਅਸੀਂ ਕੰਮ ਦਿੰਦੇ ਹਾਂ। ਪਲੱਸ ਇਹਦਾ ਜਿਹੜਾ ਇਹ ਹੈ ਵੀ ਘਰ ਦੇ ਹੀ ਸਾਰੇ ਬੰਦੇ ਲਾਏ ਨੇ, ਬਾਹਰਲਾ ਬੰਦਾ ਕੋਈ ਨਹੀਂ ਲਾਇਆ, ਸਾਰੇ ਪੰਜਾਬੀ ਬੰਦੇ ਆਪਦੇ ਉਹਨਾਂ ਨੂੰ ਹੀ ਕੰਮ ਕਰ ਦਿੱਤੇ ਨੇ। ਛੋਟੇ ਭਰਾ ਨੇ ਸਾਰੀ ਡਿਜ਼ਾਈਨਿੰਗ, ਕੰਟੈਂਟ ਤੇ ਇਹ ਸਾਰੀਆਂ ਚੀਜ਼ਾਂ ਆਨਲਾਈਨ ਦਾ ਸਾਰਾ ਉਹ ਦੇਖਦਾ ਜੀ, ਬਾਕੀ ਪ੍ਰੈਕਟੀਕਲ ਫਾਰਮ ਦਾ ਤੇ ਆਪਣਾ ਜਿਹੜੀ ਮਾਰਕੀਟਿੰਗ ਦਾ ਉਹ ਸਾਰਾ ਮੈਂ ਦੇਖਦਾ।
ਆ ਮੇਰਾ ਛੋਟਾ ਬ੍ਰਦਰ ਹੈ ਜੀ, ਇਹਨੇ ਸਾਰਾ ਐਨੀਮੇਸ਼ਨ ਤੇ 3D ਦਾ ਕੰਮ ਸਿੱਖਿਆ, ਜਿਹਦੇ ਕਰਕੇ ਡਿਜ਼ਾਈਨਿੰਗ ਤੇ ਆਪਣਾ ਜਿੰਨਾ ਵੀ ਵੈਬਸਾਈਟ ਆਨਲਾਈਨ ਜਿੰਨਾ ਕੰਟੈਂਟ, ਡਿਜੀਟਲ ਕੰਟੈਂਟ ਜਿੰਨਾ ਉਹ ਸਭ ਇਹੀ ਦੇਖਦਾ ਜੀ।
ਡਿਜੀਟਲ।
ਤੇ ਇਹ ਤੋਂ ਅਗਲਾ ਇਹ ਵੀ ਜਿਹੜਾ ਸੈਕੰਡ ਪ੍ਰੋਡਕਟ ਅਸੀਂ ਵਰਮੀ ਵਾਸ਼ ਦਾ ਲਾਂਚ ਕਰ ਰਹੇ ਹਾਂ। ਉਸ ਤੋਂ ਬਾਅਦ ਹੁਣ ਜਿਵੇਂ ਸਾਡੀ ਜਿੱਦਾਂ ਹੀ ਸਰਟੀਫਿਕੇਸ਼ਨ ਕੰਪਲੀਟ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਜਿਵੇਂ ਆਰਗੈਨਿਕ ਸਰ੍ਹੋਂ ਦੇ ਤੇਲ ਨੇ, ਆਰਗੈਨਿਕ ਗੁੜ ਸ਼ੱਕਰ ਨੇ, ਦੁੱਧ ਆਰਗੈਨਿਕ ਹੈ, ਵੀ ਮੱਝਾਂ ਨੂੰ ਵੀ ਪੱਠੇ ਆਰਗੈਨਿਕ ਪਾਓ ਤੇ ਤਾਂ ਕਿ ਮੱਝ ਜਿਹੜੀ ਹੈ ਆਪਣਾ ਦੁੱਧ ਵੀ ਜਿਹੜੀ ਹੈ ਆਰਗੈਨਿਕ ਦਵੇ, ਬਿਨਾਂ ਟੀਕਿਆਂ ਵਾਲਾ ਦੁੱਧ ਹੋਵੇ। ਐਦਾਂ ਹੋਰ ਵੀ ਕਈ ਸਾਰੇ ਪ੍ਰੋਡਕਟ ਨੇ ਹੌਲੀ ਹੌਲੀ।
ਖੇਤੀ ਕਰਦੇ ਹੋ ਤੁਸੀਂ?
ਹਾਂਜੀ।
ਖੇਤੀ ਕਰਦੇ ਹੋ ਤੁਸੀਂ?
ਹਾਂਜੀ, ਖੇਤੀ ਕਰਦੇ ਹਾਂ।
ਕੀ ਬੀਜਦੇ ਹੋ?
ਹਜੇ ਤਾਂ ਜੀ ਆਪਣਾ ਇੰਟੀਗ੍ਰੇਟਿਡ ਫਾਰਮਿੰਗ ਕਰਦੇ ਹਾਂ, ਉਹਦੇ 'ਚ ਮੱਕੀ ਬੀਜੀ ਹੋਈ ਹੈ, ਉਹਦੇ ਤੋਂ ਇਲਾਵਾ ਗੰਨਾ ਲੱਗਿਆ ਹੋਇਆ ਜੀ, ਬਾਕੀ ਗਲਗਲ ਤੇ ਕਰੌਂਦੇ ਦੇ ਦਰਖਤ ਲਾਏ ਨੇ, ਪਲੱਸ ਅਮਰੂਦ ਲੱਗਿਆ ਹੋਇਆ, ਆਪਣਾ ਮਾਲਟਾ ਲੱਗਿਆ ਹੋਇਆ। ਹਾਂਜੀ, ਐਕਚੁਅਲੀ ਹੈਗੀ ਇੰਟੀਗ੍ਰੇਟਿਡ ਫਾਰਮਿੰਗ ਹੈ, ਉਹਦੇ ਵਿੱਚ ਸਾਰੀਆਂ ਹੋ ਜਾਂਦੀਆਂ ਨੇ ਵੀ ਥੋੜ੍ਹੇ ਥੋੜ੍ਹੇ ਹਿੱਸੇ ਨੂੰ ਆਪਦਾ ਡਿਵਾਈਡ ਕਰਕੇ, ਸੈਗਰੀਗੇਟ ਕਰਕੇ ਅਸੀਂ ਉਹਨਾਂ ਦੇ ਵਿੱਚ ਅਲੱਗ-ਅਲੱਗ ਫਸਲਾਂ ਲਾਈਆਂ ਨੇ। ਠੀਕ ਹੈ ਜੀ, thank you so much, ਸਤਿ ਸ਼੍ਰੀ ਅਕਾਲ ਜੀ।